ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਿਰਾਸਤੀ ਰੁੱਖਾਂ ਨੂੰ ਤਿਆਰ ਕਰਨ ਦਾ ਜਿਹੜਾ ਕਲਮਾਂ ਦਾ ਮੌਸਮ ਆ, ਰਾਈਟ ਮੌਸਮ ਆ। ਤਾਂ ਅੱਜ ਅਸੀਂ ਹੁਣ ਜਿਹੜੀ ਇਹ ਕਲਮ ਲੱਗ ਰਹੀ ਪਿੱਛੇ, ਇਹ ਸੰਭਾਲੂ ਦੀ ਕਲਮ ਲੱਗ ਰਹੀ, ਇਹਨੂੰ ਨਿਰਗੁੰਡੀ ਵੀ ਬੋਲ ਦਿੰਦੇ ਆ। ਤੇ ਇਹ ਪੰਜਾਬ ਦਾ ਵਿਰਾਸਤੀ ਰੁੱਖ ਆ। ਕਿਸੇ ਸਮੇਂ ਦੇ ਵਿੱਚ ਇਸ ਨੂੰ ਮਤਲਬ ਜਿਹੜੇ ਖੇਤਾਂ ਦੇ ਕੰਢੇ ਬਾੜ ਦੇ ਤੌਰ ਤੇ ਲਾਇਆ ਜਾਂਦਾ ਸੀਗਾ। ਤਾਂ ਹੁਣ ਇਹ ਤਾਦਾਦ ਵੀ ਬਹੁਤ ਘੱਟ ਗਈ। ਹੁਣ ਅਸੀਂ ਇਹਨੂੰ ਪ੍ਰਮੋਟ ਬਹੁਤ ਜ਼ਿਆਦਾ ਵੱਡੇ ਸਕੇਲ ਤੇ ਕਰ ਰਹੇ ਹੈਗੇ ਆ। ਇਸ ਨੂੰ ਦਰਦ ਘਟਾਉਣ ਵਾਲੀ ਤੇ ਸੋਜ ਘਟਾਉਣ ਵਾਲੀ ਉੱਤਮ ਬੂਟੀ ਦਾ ਦਰਜਾ ਮਤਲਬ ਮਿਲਿਆ ਹੋਇਆ, ਇਹਨੂੰ ਕਹਿੰਦੇ ਹੈਗੇ ਆ। ਤੇ ਇਸ ਤੋਂ ਬਾਅਦ ਇਹਦੇ ਜਿਹੜੇ ਪਛਾਣ ਹੈਗੀ ਆ, ਪੱਤੇ ਜਿਹੜੇ ਥੱਲਿਓਂ ਵਾਈਟ ਆ, ਉੱਤੋਂ ਹਰੇ ਹੈਗੇ ਆ। ਤਾਂ ਜਦੋਂ ਮਸਲਣ ਤੇ ਇੱਕ ਸਮੈਲ ਵੀ ਆਉਂਦੀ, ਖੁਸ਼ਬੂ ਆਉਂਦੀ ਹੈਗੀ ਆ ਪੱਤਿਆਂ ਚੋਂ, ਇੱਕ ਇਹਦੀ ਪਛਾਣ ਹੈਗੀ ਆ। ਪੱਤੇ ਸੋਜ ਘਟਾਉਂਦੇ ਆ। ਪੱਤਿਆਂ ਨੂੰ ਉਬਾਲ ਕੇ ਟਕੋਰ ਕਰੋ ਤਾਂ ਵੀ ਤੁਹਾਡੀ ਸੋਜ ਘਟਦੀ ਆ। ਉਸ ਤੋਂ ਬਾਅਦ ਅਨਾਜ, ਪੁਰਾਣੇ ਸਮੇਂ ਵਿੱਚ ਕੀ ਸੀ, ਅਨਾਜ ਵਿੱਚ ਜਿਹੜੇ ਇਹਦੇ ਪੱਤੇ ਰੱਖੇ ਜਾਂਦੇ, ਇਹਨੂੰ ਮਤਲਬ ਕਹਿ ਲਓ ਕੋਈ ਕੀੜਾ ਨਾ ਲੱਗੇ। ਉਸ ਤੋਂ ਨਿੰਮ ਹੋ ਗਿਆ, ਅਸ਼ਵਗੰਧਾ ਹੋ ਗਿਆ, ਸੰਭਾਲੂ ਹੋ ਗਿਆ, ਇਹਦੇ ਪੱਤੇ ਉਬਾਲ ਕੇ ਟਕੋਰ ਕੀਤੀ ਜਾਂਦੀ ਹੈ। ਜੇ ਕੋਈ ਪੁਰਾਣਾ ਫੋੜਾ ਫਿੰਸੀ ਹੋਵੇ ਤਾਂ ਇਹ ਉਸ ਨੂੰ ਘਟਾਉਣ 'ਚ ਮਦਦ ਕਰਦਾ ਹੈਗਾ। ਇਸ ਲਈ ਜਿਹੜੀ ਹੋਮਿਓਪੈਥੀ ਦੇ ਹਿਸਾਬ ਨਾਲ ਇਸ ਨੂੰ ਇੰਡੀਅਨ ਆਰਨਿਕਾ ਦਾ ਦਰਜਾ ਦਿੱਤਾ ਗਿਆ, ਕਿਉਂਕਿ ਸੋਜ ਘਟਾਉਣ ਲਈ ਉੱਤਮ ਬੂਟੀ ਮੰਨੀ ਗਈ ਹੈ।